ਭਾਜਪਾ ਉਮੀਦਵਾਰ ਪਰਨੀਤ ਕੌਰ ਦਾ ਵਿਰੋਧ ਕਰਦੇ ਹੋਏ ਕਿਸਾਨ ਦੀ ਹੋਈ ਮੌਤ। ਕਿਸਾਨਾਂ ਵੱਲੋਂ ਪੰਜਾਬ ਅੰਦਰ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਅੱਜ ਪਟਿਆਲਾ ਤੋਂ ਭਾਜਪਾ ਦੀ ਉਮੀਦਵਾਰ ਪਰਨੀਤ ਕੌਰ ਜਦੋਂ ਸੇਹਰਾ ਪਿੰਡ ਪਹੁੰਚੇ ਤਾਂ ਉੱਥੇ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। ਵਿਰੋਧ ਦੇ ਦੌਰਾਨ ਇੱਕ ਕਿਸਾਨ ਚੱਕਰ ਖਾ ਕੇ ਥੱਲੇ ਗਿਰ ਗਿਆ। ਹਾਲਾਂਕਿ ਉਸ ਨੂੰ ਹਸਪਤਾਲ ਦੇ ਵਿੱਚ ਕਿਸਾਨ ਲੈ ਕੇ ਗਏ, ਲੇਕਿਨ ਰਸਤੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਕਿਸਾਨਾਂ ਵੱਲੋਂ ਪਰਨੀਤ ਕੌਰ ਦਾ ਵਿਰੋਧ ਕੀਤਾ ਗਿਆ, ਜਿਸ ਦੌਰਾਨ ਕਿਸਾਨ ਦੀ ਮੌਤ ਹੋ ਗਈ ਹੈ। ਇਹ ਵੀ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਭਾਜਪਾ ਵੱਲੋਂ ਕਿਸਾਨਾਂ ਨਾਲ ਧੱਕਾ ਮੁੱਕੀ ਕੀਤੀ ਗਈ, ਜਿਸ ਦੌਰਾਨ ਜਿਹੜੀ ਕਿਸਾਨ ਦੀ ਮੌਤ ਹੋਈ ਹੈ।
ਉਹ ਗੱਲ ਕਰ ਯਾਰ, ਅਸੀਂ ਸ਼ਾਂਤੀ ਨਾਲ ਖੜੇ ਆ। ਧੱਕੇ ਨਾਲ
ਬੰਦਾ ਨਹੀਂ ਇਹ। ਧੱਕੇ ਉਹ ਬੈਠ ਕੇ ਲੰਘਦਾ ਵਿੱਚ। ਪਾਣੀ ਦੇ, ਪਾਣੀ ਦੇ ਮਾੜਾ ਆ ਫੜਾ ਕੇ
ਬੰਦਾ ਪਾਣੀ ਲੈ ਕੇ ਦਿੰਦਾ।
ਚਲੋ ਚਲੋ ਚਲੋ।
ਰਸਤਾ ਨਹੀਂ ਰੋਕਣਾ ਯਾਰ।
ਸਾਡਾ ਰਸਤਾ।